ਕਿਹੜੀ ਗੱਲ ਯਾਦ ਆਈ? ਮਾਂ ਨੇ ਜਦ ਗੁਰੂ ਗੋਬਿੰਦ ਸਿੰਘ ਜੀ ਛੋਟੇ ਜਿਹੇ ਸੀ ਨਾ, 5 ਕੁ ਸਾਲ ਦੇ, ਦੋ ਸੋਨੇ ਦੇ ਕੰਗਣ ਪਾਏ ਸੀ। ਇੱਕ ਦਿਨ ਗੰਗਾ ਦੇ ਕਿਨਾਰੇ ਤੇ ਖੇਡਦੇ ਖੇਡਦੇ ਇੱਕ ਕੰਗਣ ਗੰਗਾ ਨਦੀ 'ਚ ਸੁੱਟ ਆਏ। ਇਹ ਪਟਨਾ ਸਾਹਿਬ ਦੀ ਗੱਲ ਹੈ, ਗੁਰੂ ਜੀ ਦੇ ਬਚਪਨ ਦੀ। ਕੰਗਣ ਨਦੀ 'ਚ ਇੱਕ ਸੁੱਟ ਆਏ, ਕੰਗਣ ਮਹਿੰਗਾ ਸੀ। ਜਦੋਂ ਘਰੇ ਆਏ, ਮਾਂ ਨੇ ਆਪਦੀ ਬੁੱਕਲ 'ਚ ਬਹਾਇਆ, ਚੁੰਮਿਆ ਚੱਟਿਆ, ਪੁੱਤ ਸੀ। ਜਦੋਂ ਗੁੱਟ ਦੇਖਿਆ ਇੱਕ, ਉਹਦੇ 'ਚ ਕੰਗਣ ਹੈ ਨਹੀਂ। ਤੇ ਮਾਂ ਗੁਜਰੀ ਸਾਹਿਬ ਕਹਿੰਦੀ, ਪੁੱਤ ਕਿਹਨੇ ਲਾਹ ਲਿਆ? ਕੰਗਣ ਕਿੱਥੇ ਆ? ਉਹ ਤਾਂ ਬੜਾ ਮਹਿੰਗਾ। ਤੇ ਤੋਤਲੀ ਜਿਹੀ ਆਵਾਜ਼ ਨਾਲ ਕਹਿੰਦੇ, ਮਾਂ, ਉਹ ਕੰਗਣ ਤਾਂ ਮੈਂ ਗੰਗਾ ਨਦੀ 'ਚ ਸੁੱਟ ਆਇਆ। ਤੇ ਮਾਂ ਨੇ ਚੁੱਭੀ ਮਾਰਨ ਵਾਲਿਆਂ ਨੂੰ ਵੀ ਲਿਆ ਨਾਲ, ਹੋਰ ਵੀ ਸਿੰਘ ਲੈ ਲਏ, ਛੇਤੀ ਛੇਤੀ ਗੰਗਾ ਦੇ ਕਿਨਾਰੇ ਤੇ ਲੈ ਗਈ ਵੀ ਪੁੱਤ ਕਿੱਥੇ ਕੁ ਸਿੱਟਿਆ, ਕਿੱਥੇ ਕੁ ਸਿੱਟਿਆ? ਅੱਗੇ ਨੂੰ ਲਈ ਗਏ, ਲਈ ਗਏ। ਤੇ ਜਦੋਂ ਮਾਂ ਦੀਆਂ ਨਜ਼ਰਾਂ ਅਵੇਸ ਹੋਈਆਂ ਦੀਆਂ ਹੋਈਆਂ ਨਾ, ਦੂਜੇ ਗੁੱਟ ਚੋਂ ਦੂਜਾ ਕੰਗਣ ਲਾਹ ਲਿਆ, ਉਹ ਵੀ ਨਦੀ 'ਚ ਵਗਾ ਕੇ ਮਾਰਿਆ। ਕਹਿੰਦੇ, ਮਾਂ, ਆਹ ਦੇਖ, ਉੱਥੇ ਕਰਕੇ ਸੁੱਟਿਆ।
ਵਾਹਿਗੁਰੂ।
ਜੋ ਦੂਜਾ ਵੀ ਸੁੱਟਤਾ ਤੇ ਮਾਂ ਨੇ ਪਿਆਰਿਓ ਘੂਰਿਆ ਵੀ, ਕਹਿੰਦੀ, ਪੁੱਤ ਇੱਕੋ ਇੱਕ ਤੂੰ ਮੇਰਾ ਲਾਲ, ਨਿੱਕੀ ਜਿਹੀ ਤੇਰੀ ਉਮਰ, ਅੱਜ ਤੋਂ ਹੀ ਇੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ, ਪੁੱਤ ਜੇ ਤੂੰ ਇਉਂ ਘਰੋਂ ਗਵਾਉਣ ਲੱਗ ਗਿਆ, ਫੇਰ ਤਾਂ ਇੱਕ ਦਿਨ ਆਪਣਾ ਘਰ ਹੀ ਉੱਜੜ ਜੂ। ਹੱਸ ਪਏ, ਤੋਤਲੀ ਜਿਹੀ ਆਵਾਜ਼, 5 ਕੁ ਸਾਲ ਦੀ ਉਮਰ, ਕਹਿੰਦੇ, ਹਾਂ ਮਾਂ, ਇਹ ਗੱਲ ਤੂੰ ਸੱਚ ਕਹਿਤੀ, ਇਹ ਘਰ ਤਾਂ ਇੱਕ ਦਿਨ ਉੱਜੜ ਕੇ ਹੀ ਰਹਿਣਾ। ਉਹ ਬਚਪਨ ਦਾ ਕੀਤਾ ਹੋਇਆ ਬੋਲ ਮਾਂ ਮਾਤਾ ਗੁਜਰੀ ਸਾਹਿਬ ਨੂੰ, ਮਾਤਾ ਗੁਜਰੀ ਸਾਹਿਬ ਨੂੰ ਸਰਸਾ ਨਦੀ ਦੇ ਕਿਨਾਰੇ ਤੇ ਯਾਦ ਆ ਗਿਆ। ਬੈਠੀ ਐ ਮੱਛੀਆਂ ਫੜਨ ਵਾਲੇ ਦੀ ਝੁੱਗੀ 'ਚ, ਦੋਨੋਂ ਪੋਤਰੇ ਬੁੱਕਲ 'ਚ ਐ, ਠੰਡੇ ਪਾਣੀ ਨਾਲ ਕੱਪੜੇ ਭਿੱਜੇ ਐ। ਦੂਜੀ ਹੋਰ ਠੁਰ ਠੁਰ ਕਰਦੇ ਆ ਦੋਨੋਂ ਮਾਸੂਮ ਬਾਲ।
ਇੰਨੇ ਨੂੰ ਮੱਛੀਆਂ ਫੜਨ ਵਾਲਾ ਆ ਗਿਆ। ਜਦੋਂ ਮੱਛੀਆਂ ਫੜਨ ਵਾਲੇ ਨੇ ਦੇਖਿਆ ਬਈ ਮਾਂ ਬਿਰਧ ਹੈ, ਬੱਚੇ ਨਿਆਣੇ ਐ, ਇਹ ਕੌਣ ਹੋਊਗੀ? ਜਾਂ ਤਾਂ ਇਹਨਾਂ ਬੱਚਿਆਂ ਦੀ ਦਾਦੀ ਹੈ ਜਾਂ ਇਹਨਾਂ ਬੱਚਿਆਂ ਦੀ ਨਾਨੀ ਹੈ। ਮਾਂ ਤਾਂ ਲੱਗਦੀ ਨਹੀਂ, ਕਿਉਂਕਿ ਮਾਂ ਦੀ ਉਮਰ ਵੱਡੀ ਹੈ। ਆ ਕੁੰਮੇ ਮਾਛਕੀ ਨੇ ਆਵਾਜ਼ ਮਾਰੀ, ਕਹਿੰਦਾ, ਮਾਤਾ ਤੂੰ ਕੌਣ ਹੈ? ਕੌਣ ਹੈ ਇਸ ਵੇਲੇ ਮੇਰੀ ਝੁੱਗੀ 'ਚ ਬੈਠੀ ਹੈ? ਮਾਂ ਚੁੱਪ ਕਰਕੇ ਬਹਿ ਗਈ, ਬਈ ਕਿਤੇ ਕੋਈ ਚੁਗਲਖੋਰ, ਕੋਈ ਚੁਗਲੀ ਵਾਲਾ ਨਾ ਹੋਵੇ। ਜਦ ਮੱਛੀਆਂ ਫੜਨ ਵਾਲੇ ਨੇ ਫੇਰ ਆਖਿਆ, ਬਈ ਮਾਤਾ ਤੂੰ ਕੌਣ ਹੈ? ਇਸ ਵੇਲੇ ਮੇਰੀ ਝੁੱਗੀ 'ਚ ਬੈਠੀ ਹੈ, ਇੱਥੇ ਤਾਂ ਦਿਨ ਵੇਲੇ ਕੋਈ ਨਹੀਂ ਆਉਂਦਾ। ਮਾਂ ਨੇ ਦੇਖਿਆ ਵੀ ਕੋਈ ਸਧਾਰਨ ਜਿਹਾ ਹੀ ਬੰਦਾ ਲੱਗਦਾ ਹੈ। ਕਹਿਣ ਲੱਗੀ, ਵੇ ਵੀਰ, ਵੇ ਮੈਂ ਤਾਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ। ਮੈਂ ਤਾਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ।
ਮੈਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ। ਵੇ ਮੈਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ।
ਮਾਂ ਗੁਜਰੀ ਸਾਹਿਬ ਕਹਿੰਦੀ, ਵੇ ਵੀਰ, ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਾਂ ਏ।
ਵਾਹਿਗੁਰੂ।
ਆ ਮੇਰੇ ਪੋਤਰੇ ਐ ਤੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਐ। ਕਹਿੰਦੀ, ਮੈਂ ਤਾਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ। ਮੈਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ।
ਮੈਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ। ਵੇ ਮੈਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ।
ਇਹ ਹੈ ਬਾਲਕੇ ਮਾਸੂਮ ਮੇਰੇ ਪੋਤਰੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ।
ਵਾਹਿਗੁਰੂ।
ਇਹ ਬਾਲਕੇ ਮਾਸੂਮ ਮੇਰੇ ਪੋਤਰੇ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ।
ਇਹ ਹੈ ਬਾਲਕੇ ਮਾਸੂਮ ਮੇਰੇ ਪੋਤਰੇ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ। ਇਹ ਹੈ ਬਾਲਕੇ ਮਾਸੂਮ ਮੇਰੇ ਪੋਤਰੇ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ।
ਵੀਰ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ। ਵੀਰ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ।
ਵੀਰ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ। ਵੀਰ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ।
ਵੀਰ ਵੇ।